ਆ ਜਾਓ ਇੱਧਰਲੇ ਪਾਸੇ, ਆ ਜਾਓ, ਆ ਜਾਓ ਇੱਧਰਲੇ ਪਾਸੇ, ਆ ਜਾਓ।
ਲੈ ਲੈ।
ਆ ਜਾਓ।
ਫੋਟੋ ਖਿੱਚ ਦਿਆਂਗੇ, ਵਗ ਜਾ।
ਇਹ ਲੱਡੂ ਖਾ ਲੈ।
ਖਾਣੇ ਲੱਡੂ।
ਲਓ ਜੀ, ਸਾਡੇ ਅੱਜ ਬਰਨਾਲਾ ਸ਼ੇਰਪੁਰ ਰੋਡ ਤੇ ਸੜਕ ਬਣ ਰਹੀ ਸੀ। ਅਸੀਂ ਇਹਨਾਂ ਦਾ ਸੜਕ ਬਹੁਤ ਟੁੱਟੀ ਵੀ ਸੀ ਵਿਚਾਰਿਆਂ ਦਾ ਧੰਨਵਾਦ ਕਰਦੇ ਹਾਂ। ਮਜ਼ਦੂਰ ਸਾਡੇ ਪਾਸ ਸੜਕ ਬਣਾਉਣ ਆਏ ਨੇ, ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਲੱਡੂਆਂ ਨਾਲ, ਚਾਹ ਪਿਲਾ ਕੇ। ਸੇਵਾ ਦੀ ਸੇਵਾ ਤੇ ਫਲ ਦਾ ਫਲ ਹੈ ਜੀ, ਕਿਉਂਕਿ ਇਹ ਬੰਦੇ ਬਹੁਤ ਮਿਹਨਤ ਕਰ ਰਹੇ ਨੇ ਵਿਚਾਰੇ। ਇਹਨਾਂ ਨੂੰ ਚਾਹ ਪਿਲਾਈ ਹੈ। ਅਸੀਂ ਹਰੇਕ ਬੰਦੇ ਨੂੰ ਕਹਿੰਦੇ ਹਾਂ, ਹਰੇਕ ਘਰ ਵਾਲੇ ਨੇੜੇ ਵਾਲੇ ਨੂੰ ਕਹਿੰਦੇ ਹਾਂ ਵੀ ਹਰੇਕ ਬੰਦਾ ਇਹਨਾਂ ਨੂੰ ਵਿਚਾਰਿਆਂ ਨੂੰ ਇਸ ਤਰ੍ਹਾਂ ਖਾਣ ਪੀਣ ਪਿਲਾਵੇ। ਇਹ ਵੀ ਬਹੁਤ ਮਿਹਨਤ ਵਾਲੇ ਬੰਦੇ ਨੇ, ਆਪਣਾ ਕੰਮ ਕਰ ਰਹੇ ਨੇ, ਸੜਕਾਂ ਬਣਾ ਰਹੇ ਨੇਗੇ। ਚਾਹ ਪਿਲਾਓ ਇਹਨਾਂ ਨੂੰ, ਰੋਟੀ ਖਵਾਓ, ਲੱਡੂ ਖਵਾਓ। ਸਾਰੇ ਵੀਰ ਨੇ ਮੇਰੇ ਇਹ, ਇਹਨਾਂ ਦੇ ਇਸ ਤਰ੍ਹਾਂ ਸੇਵਾ ਕਰੋ। ਸੜਕ ਬਣੀ ਆ ਬਹੁਤ ਵਧੀਆ, ਜਿੱਥੇ ਕਿ ਸਾਡੇ ਇੰਨੇ ਐਕਸੀਡੈਂਟ ਹੁੰਦੇ ਸੀਗੇ। ਬਹੁਤ ਵਧੀਆ ਸ਼ਾਨਦਾਰ ਸੜਕ ਬਣੀ ਆ, ਵਧੀਆ ਮਟੀਰੀਅਲ ਪਿਆ ਹੋਇਆ ਜੀ, ਬਹੁਤ ਵਧੀਆ ਮਟੀਰੀਅਲ ਪਿਆ ਹੈਗਾ। ਬਹੁਤ ਸ਼ਾਨਦਾਰ ਸੜਕ ਬਣੀ ਹੈਗੀ ਸ਼ੇਰਪੁਰ ਤੋਂ ਬਰਨਾਲਾ ਰੋਡ ਦੇ ਉੱਤੇ। ਬਹੁਤ ਜ਼ਿਆਦਾ ਖੱਡੇ ਪਏ ਸੀ, ਬਹੁਤ ਸ਼ਾਨਦਾਰ ਸੜਕ ਬਣੀ ਆ, ਬਹੁਤ ਜਲਦੀ ਸੜਕ ਬਣੀ ਹੈ ਜੀ। ਇਸ ਕਰਕੇ ਇਹਨਾਂ ਦਾ ਅਸੀਂ ਵੀਰਾਂ ਦਾ ਸਵਾਗਤ ਕਰਦੇ ਹਾਂ। ਲੱਡੂ ਖਵਾਏ ਨੇ, ਚਾਹ ਪਿਲਾਈ ਹੈਗੀ। ਧੰਨਵਾਦ ਜੀ।